ਹੱਦ ਹੋ ਗਈ ਮੈਂ ਨੀ ਇਹਨਾਂ ਵਾਲੀ ਤੇ ਓਂ ਹੀ।
ਕੀ ਹੋ ਗਿਆ ਮੰਮੀ?
ਵੇ ਹੁਣਾ ਹਣਾ ਕੀ ਆ ਜੋ ਸਾਡੇ ਘਰ ਚ ਹੋਣ ਡਿਆ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਸਾਡੇ ਘਰ ਚ ਕੀ ਬਣ ਡਿਆ ਵਾ। ਇਹਨੂੰ ਅੰਤਰੇ ਨੂੰ ਰੱਖ ਦੇ, ਇਹਦੇ ਵਿੱਚ ਤੂੰ ਕੀ ਕੱਢਣਾ ਹੁਣ?
ਗੱਲ ਕੀ ਹੋ ਗਈ? ਗੱਲ ਤਾਂ ਦੱਸੋ ਮੈਨੂੰ।
ਵੇ ਗੱਲ ਕੀ ਹੋਣੀ ਆ, ਪਾਸੋਂ ਨਾ ਚਾਹ ਤੇਰੀ ਚਾਚੀ ਨੇ ਵਧੋ ਵਧੀ ਬਣਾ ਕੇ ਤੇਰੇ ਪਿਓ ਨੂੰ ਕੱਲੇ ਨੂੰ ਪਿਆਲਤੀ, ਕਿਸੇ ਜੀ ਵਾਸਤੇ ਉਹਨੇ ਚਾਹ ਨਾ ਬਣਾਈ।
ਹਾਂ।
ਹੁਣ ਅੱਜ ਕੀ ਹੋਇਆ, ਮੈਂ ਕੱਪੜੇ ਧੋਣ ਲੱਗੀ ਹਾਂ।
ਅੱਛਾ।
ਤੇ ਮੈਂ ਤੇਰੇ ਪਿਓ ਨੂੰ ਪੁੱਛਿਆ ਵੀ ਰੋਟੀ ਮੈਂ ਤੁਹਾਨੂੰ ਨਾ ਪਾ ਕੇ ਦੇ ਜਾਂਦੀ, ਰੋਟੀ ਖਾ ਲਓ, ਮੈਂ ਬਾਅਦ ਚ ਕੱਪੜਿਆਂ ਵੱਲ ਜਾਂਦੀ ਆ।
ਹਾਂ।
ਮੈਂ ਜੇ ਕੱਪੜੇ ਧੋਣ ਬਹਿਣਾ ਹੀ ਆ ਤੇ ਤੁਸੀਂ ਆਵਾਜ਼ਾਂ ਮਾਰਨ ਡੈ ਪੈਣਾ ਵਾ।
ਵਾਹ, ਇਹ ਤਾਂ ਗੱਲ ਹੈ।
ਇਹ ਨਹੀਂ ਨਹੀਂ, ਤੂੰ ਜਾ ਧੋ ਕੱਪੜੇ ਤੇ ਜਦੋਂ ਕੱਪੜੇ ਧੋ ਲੇਂਗੀ ਮੈਂ ਫੇਰ ਰੋਟੀ ਖਾ ਲੂੰ। ਤੇ ਦੂਜੀ ਮੈਡਮ ਦਾ ਪਤਾ ਨਹੀਂ ਕਿੱਥੇ ਸੁਣ ਡਈ ਸੀ ਲਾ ਕੇ, ਮੈਂ ਅਜੇ ਅੰਦਰੋਂ ਬਾਹਰ ਹੀ ਨਿਕਲੀ ਆ ਤੇ ਰੋਟੀ ਪਾ ਕੇ ਦਵਾ ਦਵ ਤੇਰੇ ਪਿਓ ਨੂੰ ਫੜਾਤੀ ਆ, ਉਹਨੇ ਰੋਟੀ ਖਾ ਲਈ। ਬੰਦਾ ਪੁੱਛੇ, ਜਦੋਂ ਮੈਂ ਪੁੱਛਿਆ ਸੀ ਉਦੋਂ ਭੁੱਖ ਨਹੀਂ ਲੱਗੀ, ਅਜੇ ਮੈਂ ਅੰਦਰੋਂ ਬਾਹਰ ਹੀ ਹੋਈ ਆ ਤੇ ਭੁੱਖ ਲੱਗ ਵੀ ਗਈ।
ਉਹ ਚਲੋ ਮੰਮੀ, ਹੁਣ ਪਾਪਾ ਨੂੰ ਵੀ ਪਤਾ ਵਾ ਵੀ ਜੇ ਤੁਸੀਂ ਹੁਣ ਕੰਮ ਕਰਨ ਡੇ ਜੇ, ਭੁੱਖ ਲੱਗ ਗਈ ਹੋਣੀ ਆ ਤੇ ਚਾਚੀ ਨੇ ਦੇ ਦਿੱਤੀ, ਫਿਰ ਕੀ ਹੋ ਗਿਆ ਵਾ?
ਵੇ ਮੇਰੀ ਸੁਣ ਗੱਲ, ਸੋਚਣ ਵਾਲੀ ਤੇ ਗੱਲ ਇਹ ਆ ਵੀ ਅੱਗੇ ਤੇ ਚਾਚੀ ਨਾ ਕਿਤੇ ਭਾਂਡਾ ਵੀ ਤੇਰੇ ਪਿਓ ਦਾ ਚੁੱਕ ਕੇ ਉੱਥੇ ਦਾ ਉੱਥੇ ਨਹੀਂ ਰੱਖਦੀ, ਹੁਣ ਰੋਟੀਆਂ ਪਾ ਪਾ ਖਵਾਲਣ ਡਈ ਆ, ਚਾਵਾਂ ਬਣਾ ਬਣਾ ਦੇਣ ਡਈ ਆ। ਇਹ ਦਾਲ 'ਚ ਕੁਛ ਕਾਲਾ ਹੈਗਾ ਜੇ, ਤੁਸੀਂ ਮੰਨੋ ਜਾਂ ਨਾ ਮੰਨੋ, ਪਰ ਤੁਸੀਂ ਸਾਰਾ ਟੱਬਰ ਮੈਨੂੰ ਨਹੀਂ ਜੇ ਸੱਚ ਕਹਿੰਦੇ ਵੀ ਤੂੰ ਸੱਚੀ ਆ, ਤੁਸੀਂ ਮੈਨੂੰ ਗਲਤੀ ਸਾਬਤ ਕਰੀ ਜਾਣ ਡਏ ਜੇ। ਪਰ ਨਾ ਇੱਕ ਦਿਨ ਤੁਸੀਂ ਪਛਤਾਉਣਾ ਜੇ, ਮੇਰੀਆਂ ਗੱਲਾਂ ਤੇ ਯਕੀਨ ਕਰ ਲਓ।
ਕਿਸੇ ਰਿਸ਼ਤੇਦਾਰ ਨੇ ਸਮਝਾਤਾ ਹੋਣਾ ਵਾ ਵੀ ਘਰਦਿਆਂ ਦਾ ਖਿਆਲ ਰੱਖਿਆ ਕਰ, ਫੇਰ ਹੀ ਆ, ਜਾਂ ਆਪ ਮਾੜੀ ਮੋਟੀ ਅਕਲ ਆ ਗਈ ਹੋਊਗੀ।
ਅੱਡ
ਤੁਸੀਂ ਵੀ ਨਾ ਹੱਦ ਹੀ ਕਰੀ ਜਾਣ ਡੇ ਜੇ।
ਵੀ ਇੰਨੇ ਦਿਨਾਂ ਦੀ ਅਕਲ ਨਾ ਆਈ ਤੇ ਹੁਣ ਹੀ ਅਕਲ ਆਉਣੀ ਸੀ। ਪਹਿਲਾਂ ਲਿੱਲ ਚੁੱਕੀ ਸੀ ਅਸੀਂ ਅੱਡ ਹੋਣਾ, ਅਸੀਂ ਕਣਕ ਵੱਖਰੀ ਬੀਜਣੀ ਆ, ਅਸੀਂ ਆਹ ਵੱਖਰਾ ਕਰਨਾ ਵਾ। ਹੁਣ ਆਂਦੇ ਕਣਕ ਵੀ ਵੱਖਰੀ ਨਹੀਂ ਬੀਜਣੀ, ਕਣਕ ਵੀ ਇਕੱਠੀ ਬੀਜਣੀ ਆ ਤੇ ਰੋਟੀ ਵੀ ਮੈਂ ਬਣਾਉਂਗੀ, ਦੀਦੀ ਤੂੰ ਬਾਹਰ ਦਾ ਕੰਮ ਕਰ ਲਿਆ ਕਰ। ਪਰ ਮੈਨੂੰ ਨੀ ਜੇ ਕੋਈ ਸਮਝ ਆਉਣ ਡਈ ਵੀ ਘਰ ਵਿੱਚ ਬਣ ਕੀ ਡਿਆ ਵਾ। ਮੈਂ ਰੋਟੀ ਖਾਣੀ ਸੀ, ਪਿਓ ਤੇਰੇ ਨੇ ਤਾਂ ਨਾ ਮੈਨੂੰ ਵੀ ਨੀ ਰੋਟੀ ਖਾਣ ਜੋਗੀ ਛੱਡਿਆ।
ਜੇ ਮੰਮੀ ਚਾਚੀ ਕੰਮ ਕਰਦੀ ਆ ਤਾਂ ਵੀ ਉਹ ਗ- ਤੁਹਾਡੇ ਲਈ ਮਾੜੀ ਆ, ਤੇ ਜੇ ਨਹੀਂ ਕਰਦੇ ਤਾਂ ਵੀ ਤੁਹਾਡੇ ਲਈ ਮਾੜੀ ਆ। ਤੁਹਾਡੀ ਸਮਝ ਨੀ ਲੱਗਦੀ ਮੈਨੂੰ ਤੇ।
ਵੇ ਜਾਣ ਹੀ ਦੇ ਗੱਲ ਆਹ, ਤੁਹਾਨੂੰ ਮੇਰੀ ਸਮਝ ਨਹੀਂ ਲੱਗਣੀ, ਤੁਹਾਨੂੰ ਉਹਦੀ ਸਮਝ ਲੱਗਦੀ ਆ ਜਿੰਨੇ ਆਉਂਦੀ ਨੇ ਘਰ ਵਿੱਚ ਪਵਾੜੇ ਪਾਏ ਸੀਗੇ। ਉਹ ਹੁਣ ਤੁਹਾਨੂੰ ਸਾਰੇ ਟੱਬਰ ਨੂੰ ਚੰਗੀ ਲੱਗਣ ਡੈ ਪਈ ਆ, ਮੈਂ ਕਾਹਨੂੰ ਚੰਗੀ ਲੱਗਣਾ ਵਾ?
ਉਹ ਮੰਮੀ ਕੀ ਕਰਦੇ ਜੇ ਤੁਸੀਂ ਵੀ, ਚੰਗਾ ਭਲਾ ਮੈਂ ਬੈਠਾ ਸੀ, ਆਣ ਕੇ ਮੇਰੇ ਸਿਰ ਪੀੜ ਲਾਤੀ ਆ।
ਆ ਦਾਦੀ ਤੇਰੀ ਆ ਨਾ, ਉਹ ਵੀ ਬੜਾ ਉਹਨਾਂ ਨੂੰ ਇਕੱਠਿਆਂ ਕਰਕੇ ਬੈਠੀ ਸੀ ਡਰਾਇੰਗ ਰੂਮ ਦੇ ਵਿੱਚ, ਪਤਾ ਨਹੀਂ ਕੀ ਮਿਣ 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 ਲਾਈ ਸੀ। ਮੇਰੇ ਨਾਲ ਨੀ ਗੱਲ ਕੀਤੀ ਵੀ ਰਮਨ ਆਹ ਗੱਲ ਹੋਈ ਆ, ਹੁਣ ਉਹ ਚੰਗੀ ਲੱਗਣ ਡਈ, ਕੋਈ ਗੱਲ ਨਹੀਂ।
ਮੰਮੀ ਬਹੁਤੀਆਂ ਗੱਲਾਂ ਨਾ ਕਰੋ, ਜਿਹੜੇ ਕੰਮ ਨੂੰ ਲੈ ਕੇ ਆਏ ਸੀ ਤੇ ਮੈਨੂੰ ਰੋਟੀ ਲੈ ਕੇ ਦਿਓ।
ਨਾ ਤੂੰ ਵੀ ਚਾਚੀ ਨੂੰ ਹੀ ਆਵਾਜ਼ ਮਾਰ ਲਾ, ਤੈਨੂੰ ਵੀ ਚਾਚੀ ਫੜਾ ਦਿੰਦੀ ਰੋਟੀ।
ਮੰਮੀ ਜੇ ਰੋਟੀ ਦੇਣੀ ਆ ਦੋ, ਨਹੀਂ ਤਾਂ ਰਹਿਣ ਦੋ, ਠੀਕ ਆ ਨਾ? ਮੇਰਾ ਸਿਰ ਖਾਣ ਦੀ ਲੋੜ ਨਹੀਂ ਆ।
ਵੇਖਾਂ ਕਿੱਡਾ ਖਿਜਿਆ ਵਾ, ਰੋਟੀ ਦੇਣੀ ਤਾਂ ਠੀਕ ਆ, ਪਹਿਲਾਂ ਪਾਰਾ ਮੇਰਾ ਹਾਈ ਤੇਰੇ ਪਿਓ ਨੇ ਕੀਤਾ ਤੇ ਹੁਣ ਤੂੰ ਡਹਿ ਪਿਆ ਵਾ। ਹੱਦ ਹੋ ਗਈ ਤੁਹਾਡੇ ਵਾਲੀ। ਉਹਨੇ ਘਲਾਉਂਦੀ ਆ ਵੀ ਪਿਓ ਪੁੱਤਾਂ ਨੂੰ ਰੋਟੀ ਖਵਾਲ ਦਿਆ ਕਰ, ਹੁਣ ਮੇਰੇ ਹੱਥਾਂ ਦੀ ਰੋਟੀ ਇਹਨਾਂ ਨੂੰ ਨੀ ਸਵਾਦ ਲੱਗਦੀ। ਚੰਗਾ।
ਹੱਦ ਕੀਤੀ ਆ, ਨਾ ਮੈਂ ਮਾੜਾ ਕਿਹਾ ਨਾ ਮੈਂ ਚੰਗਾ ਕਿਹਾ, ਅਹੇ ਉਹਦੇ ਹੱਥਾਂ ਦੀ ਰੋਟੀ ਚੰਗੀ ਲੱਗਦੀ ਆ।
ਹਾਂਜੀ ਮੰਮੀ।
ਹਾਂ ਪੁੱਤ, ਆ ਜਾ, ਬਹਿ ਜਾ, ਛਾਵੇਂ ਕਰ ਲਾ ਕੁਰਸੀ।
ਬਾਹਰ ਬੈਠੇ?
ਓਦਾਂ ਹੀ ਬਹਿ ਗਈ ਜਰਾ ਕੁ ਛਾਵੇਂ, ਅੰਦਰ ਵੜ ਵੜ ਕੇ ਵੀ ਅੱਕ ਜਾਈਦਾ ਵਾ।
ਅੱਛਾ ਅੱਛਾ। ਖਾ ਖਾਧਾ ਰੋਟੀ ਪਾਣੀ?
ਹਾਂ, ਖਾਧਾ ਰੋਟੀ ਪਾਣੀ। ਹੁਣ ਤੇ ਮੇਰੀਆਂ ਦੋਵੇਂ ਨਵਾਂ ਪੁੱਛਦੀਆਂ ਵਾਰੀ ਵਾਰੀ, ਚਾਹ ਵੀ ਰੋਟੀ ਵੀ। ਹੁਣ ਤੇ ਮਹਾਰਾਜ ਦੀ ਕਿਰਪਾ ਹੋ ਗਈ ਆ।
ਹਮ, ਚਲੋ ਵਧੀਆ ਆ ਗਏ।
ਪਤਾ ਆਹੋ, ਪਤਾ ਨੀ ਉਹ ਨਿੱਕੀ ਨੂੰ ਕਿਹਨੇ ਸਮਝਾਇਆ ਈ, ਕਿਸੇ ਰਿਸ਼ਤੇਦਾਰ ਨੇ ਸਮਝਾਇਆ ਈ ਜਾਂ ਕਿਸੇ ਕਿਹੜੇ ਭੈਣ ਭਰਾ ਨੇ ਉਹਨੂੰ ਮੱਤ ਦਿੱਤੀ ਆ, ਨਹੀਂ ਤੇ ਉਹ ਤੇ ਕਿਤੇ ਪੁੱਛਦੀ ਨਹੀਂ ਕਿਸੇ ਨੂੰ।
ਚਲੋ ਵਧੀਆ ਹੀ ਹੋਇਆ ਮੰਮੀ, ਹੁਣ ਚੰਗੀ ਗੱਲ ਆ ਜੇ ਸਮਝ ਆ ਗਈ ਆ ਤੇ।
ਆਹੋ, ਸਮਝ ਤੇ ਆ ਗਈ ਆ ਹੁਣ, ਜਿਸ ਤਰ੍ਹਾਂ ਆਈ ਰਵੇ ਸਮਝ ਤੇ ਫਿਰ ਤੇ ਚੰਗਾ ਵਾ, ਘਰ ਦਾ ਟਾਈਮ ਪਾਸ ਬੜਾ ਵਧੀਆ ਹੋ ਜਾਊਗਾ।
ਹਾਂਜੀ ਹਾਂਜੀ।
ਨਾਲੇ ਪੁੱਤ ਇਕੱਠਿਆਂ ਦੇ ਵਿੱਚ ਤੇ ਕੁਛ ਬਣ ਜਾਂਦਾ, ਤੇ ਵੱਖਰੇ ਵੱਖਰੇ ਕੰਮ ਹੋਣ ਜਦੋਂ ਤੈਨੂੰ ਪਤਾ ਫਿਰ ਮਹਾਂ ਘਰ ਦੇ ਲੂਣ ਤੇਲ ਹੀ ਪੂਰੇ ਹੁੰਦੇ ਨੇ।
ਬਿਲਕੁਲ ਬਿਲਕੁਲ। ਇਹ ਗੱਲ ਤੇ ਹੈ। ਮੰਮੀ, ਉਹਦੇ ਦਿਮਾਗ ਨੂੰ ਕੀ ਹੋਣਾ ਸੀ?
ਹੂੰ
ਉਹ ਜਿਉਂ ਜੰਮੀ ਆ, ਤਾਏ ਚਾਚੇ ਤੇ ਰਹੇ ਆ ਵੱਖਰੇ, ਇਕੱਠੇ ਰਹੇ ਹੋਣ ਤੇ ਇਹਨਾਂ ਨੂੰ ਪਰਿਵਾਰ ਦਾ ਪਤਾ ਹੋਵੇ।
ਹੂੰ
ਦੋ ਤੇ ਜੀ ਆ ਘਰ ਦੇ, ਇਕੱਠੇ ਰਹਿਣ ਦਾ ਪਤਾ ਉਹਨੂੰ ਇੱਥੇ ਆ ਕੇ ਲੱਗਾ ਵਾ।
ਪਹਿਲੋਂ ਪਹਿਲੋਂ ਤੈਨੂੰ ਇੱਥੇ ਵੀ ਨਹੀਂ, ਹੁਣ ਵੇਖ ਵੇਖ ਕੇ ਨਾ, ਵੇਖ ਵੇਖ ਕੇ ਮੇਰਾ ਖਿਆਲ ਸਮਝ ਆ ਗਈ ਆ ਵੀ ਵੱਡੀ ਕਰਦੀ ਆ ਏਦਾਂ, ਉਹ ਵੀ ਤਾਂ ਘਰ 'ਚ ਰਹਿਣ ਡਈ ਆ, ਸਾਰੇ ਪਰਿਵਾਰ ਨੂੰ ਪੁੱਛਣ ਡਈ ਆ, ਪਕਾ ਕੇ ਦਿੰਦੀ ਆ, ਧੋ ਕੇ ਦਿੰਦੀ ਆ, ਤੇ ਮੈਂ ਮੈਂ ਕੀ ਕਰਨ ਡਈ ਆ? ਮੈਂ ਸਾਰਾ ਦਿਨ ਮੰਜੇ ਤੋੜਦੀ ਰਹਿੰਦੀ ਆ ਤੇ ਬੁਰੀ ਤੇ ਮੈਂ ਆਪੇ ਲੱਗਣਾ। ਜਦੋਂ ਮੈਂ ਵੀ ਕਰਾਂਗੀ ਉਹਦੇ ਵਾਂਗੂ ਕੰਮ, ਉਹਨੂੰ ਸਾਰੇ ਚੰਗੀ ਆਂਦੇ, ਮੈਨੂੰ ਵੀ ਚੰਗੀ ਫੇਰ ਹੀ ਕੋਈ ਕਹੂਗਾ। ਜੇ ਮੈਂ ਅੰਦਰ ਹੀ ਵੜੀ ਰਹੀ ਤੇ ਮੈਨੂੰ ਚੰਗੀ ਕਿਹਨੇ ਕਹਿਣਾ ਹੈ ਕਿ ਨਹੀਂ?
ਆ ਬਿਲਕੁਲ, ਇਹ ਗੱਲ ਤੇ ਹੈ ਜੀ, ਸਹੀ ਗੱਲ ਆ।
ਕੋਈ ਗੱਲ ਸੋਚੀ ਆ ਉਹਨੇ ਦਿਮਾਗ 'ਚ ਤੇ ਫੇਰ ਵੇਖ ਵੇਖ ਕੇ ਤੇ ਹੁਣ ਅਕਲ ਆਈ ਤੇ ਹੈ ਥੋੜੀ ਜੀ। ਤੇ ਚਲੋ ਮਹਾਰਾਜ ਏਦਾਂ ਹੀ ਇਹਨੂੰ ਅਕਲ ਮੱਤ ਪਾਈ ਰੱਖੇ ਤੇ ਚੰਗੀ ਗੱਲ ਆ। ਘਰ ਦਾ ਟਾਈਮ ਪਾਸ ਹੋਏਗਾ, ਤਪਾਕ ਦੇ ਵਿੱਚ ਵੀ ਕੁਛ ਪੁੱਤ ਬਣਾ ਲਓਗੇ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ, ਇਹ ਗੱਲ ਤੇ ਹੈ ਵਾ।
ਆਹੋ, ਤੇ ਨਾਲੇ ਪਤਾ ਤਪਾਕ 'ਚ ਕਿੰਨਾ ਹੁੰਦਾ ਵਾ ਵੀ ਜੇ ਇੱਕ ਜਣੇ ਵਾਂਢੇ ਵੀ ਚੱਲ ਜੇ ਤੇ ਇੱਕ ਜਣੇ ਘਰ ਤੇ ਸਾਂਭਦੀ ਆ ਨਾ। ਜਿਹਨੇ ਆਉਣਾ ਉਹਨੂੰ ਫਿਕਰ ਨਹੀਂ ਹੋਣਾ ਵੀ ਘਰ ਮੈਂ ਜਾ ਕੇ ਰਿੰਨਣਾ ਵਾ, ਪਕਾਉਣਾ ਵਾ। ਉਹਨੂੰ ਇਹ ਹੋਣਾ ਵੀ ਚੱਲ ਜਾਂਦਿਆਂ ਨੂੰ ਰੋਟੀ ਬਣੀ ਆ। ਥੱਕੇ ਟੁੱਟੇ ਆਣ ਕੇ ਰੋਟੀ ਵੀ ਕਿੱਥੇ ਬਣਦੀ ਆ, ਮੁੜ ਕੇ ਜਾਣਾ ਤਾਂ ਕਿਤੇ ਪੈਂਦਾ ਹੀ ਆ ਭੈਣ ਭਰਾ ਕੋਲ।
ਉਹ ਗੱਲ ਤੇ ਹੈ, ਸਹੀ ਗੱਲ।
ਆਹੋ, ਤੇ ਜੇ
ਮੈਨੂੰ ਲੱਗਦਾ ਤੁਸੀਂ ਬਿਮਾਰ ਵੀ ਇਸੇ ਕਰਕੇ ਹੀ ਹੋਏ ਸੀ, ਟੈਨਸ਼ਨ ਲੈ ਲਈ ਤੁਸੀਂ ਘਰ ਦੀ।
ਇਹ ਵੀ ਹਾਂ, ਇਹ ਵੀ ਸੋਚ ਪੁੱਤ ਹੁੰਦੀ ਆ ਘਰ ਦੇ ਵਿੱਚ, ਜਦੋਂ ਏਦਾਂ ਰਲ ਕੇ ਨਾ ਜੀ ਬਹਿਣ ਤੇ ਸਿਆਣੇ ਬੰਦੇ ਨੂੰ ਬੜੀ ਇਸ ਗੱਲ ਦੀ ਸੋਚ ਹੁੰਦੀ ਆ, ਫਿਕਰ ਹੁੰਦਾ ਵਾ ਵੀ ਕਿੱਦਾਂ ਟਾਈਮ ਪਾਸ ਸਾਡਾ ਘਰ ਦਾ ਹੋਏਗਾ, ਇਹ ਕਿੱਦਾਂ ਝੱਟ ਲੰਘੇਗਾ, ਏਦਾਂ ਪਾਟੋ ਧਾੜੀ ਹੋ ਜਾਊਗੀ। ਲੋਕਾਂ ਦੀ ਚੜ ਮੱਚ ਜਾਂਦੀ ਆ ਫਿਰ ਵੀ ਚੱਲ ਉਹ ਤੇ ਆਪਸ ਵਿੱਚ ਕੁੰਦੇ ਹੀ ਨੀ ਗੇ, ਇੱਕ ਦੂਜੇ ਨੂੰ ਚੁੱਕਣਾ ਦੇਣ ਬਹਿ ਜਾਂਦੇ ਲੋਕੀ ਫਿਰ ਵੀ ਸਗੋਂ ਹੋਰ ਇਹਨਾਂ ਨੂੰ ਪਾੜੋ।
ਹਾਂਜੀ ਹਾਂਜੀ, ਸਹੀ ਗੱਲ ਆ।
ਹਾਂ, ਤੇ ਜੇ ਏਦਾਂ ਹੁਣ ਤਫਾਕ ਵਾ ਤੇ ਹੁਣ ਕੋਈ ਫਿਕਰ ਨੀ ਮੈਨੂੰ। ਹੁਣ ਮੈਂ ਨੀ ਵੀ ਚਲੋ ਸ਼ੁਕਰ ਹੈ ਮਹਾਰਾਜ ਤੇਰਾ, ਚਲੋ ਰਲ ਕੇ ਹੁਣ ਰਹਿਣ ਡੈ ਪਈਆਂ ਨੇ ਤੇ ਇੰਨਾ ਹੀ ਬੜਾ ਸ਼ੁਕਰ ਆ।
ਆਹੋ, ਨਹੀਂ ਤੇ ਮੰਮੀ ਜਿੱਦਾਂ ਦੇ ਹਾਲਾਤ ਹੋ ਗਏ ਸੀ, ਮੈਨੂੰ ਲੱਗਦਾ ਮੈਂ ਵੀ ਬਿਮਾਰ ਹੋ ਜਾਣਾ ਸੀ।
ਹੋ ਜਾਣਾ ਸੀ, ਹੋ ਜਾਣਾ ਸੀ ਚਿੰਤਾ।
ਜਿੰਨੀ ਦਿਮਾਗ ਤੇ ਟੈਨਸ਼ਨ ਹੀ ਤੇ।
ਆਹੋ, ਨਾ ਤੂੰ ਪੁੱਤ ਉਹਨੂੰ ਕਹਿਣ ਜੋਗਾ ਤੇ ਨਾ ਤੂੰ ਸਾਨੂੰ ਕਹਿਣ ਜੋਗਾ। ਬੰਦਾ ਤੇ ਆ ਜਾਂਦਾ ਲੱਕੋਂ ਫਾਹੇ, ਜੇ ਉਹਨੂੰ ਕਹੇ ਤੇ ਉਧਰੋਂ ਬੁਰਾ, ਜੇ ਸਾਨੂੰ ਕਹੇ ਤੇ ਸਾਡੇ ਵੱਲੋਂ ਬੁਰਾ।
ਬਿਲਕੁਲ ਬਿਲਕੁਲ ਉਹ ਤਾਂ ਹੈ। ਹਾਂਜੀ। ਦੋਵੇਂ ਪਾਸੇ ਬੁਰਾ ਮੈਂ ਹੀ ਬਣ ਡਿਆ ਹਾਂਗੇ।
ਬਣ ਜਾਣਾ ਸੀ ਕਿ ਬਣਿਆ ਹੀ ਹਾਂ।
ਹਾਂਜੀ ਹਾਂਜੀ।
ਹੁਣ ਅਸੀਂ ਵੀ ਕਹਿਣਾ ਸੀ ਵੀ ਇਹ ਨੀ ਚੰਗਾ, ਇਹ ਨੀ ਕਹਿ ਸਕਦਾ ਉਹਨੂੰ।
ਇਹ ਨਹੀਂ ਸਮਝਾ ਸਕਦਾ।
ਆਪਾਂ ਤਾਂ ਐਵੇਂ ਕਹਿ ਦਿੰਦੇ ਆ ਕਿ ਮੱਤ ਤੇ ਪੜਦਾ ਪੈ ਜਾਂਦਾ ਵਾ, ਪਰ ਗੱਲ ਤਾਂ ਸਹੀ ਆ ਵੀ ਜਦੋਂ ਹਾਲਾਤ ਹੀ ਇਦਾਂ ਦੇ ਹੋਣ ਫਿਰ ਕਰੇ ਬੰਦਾ ਕੀ।
ਹਾਂ ਬਿਲਕੁਲ, ਇਹ ਗੱਲ ਤੇ ਹੈਗੀ ਆ। ਫਿਰ ਸਮਝ ਨਹੀਂ ਲੱਗਦੀ ਪੁੱਤ ਜਦੋਂ ਹਾਲਾਤ ਏਦਾਂ ਦੇ ਹੋ ਜਾਣ ਵੀ ਬੰਦੇ ਨੂੰ ਇਹ ਨਹੀਂ ਸਮਝ ਲੱਗਦੀ ਵੀ ਮੈਂ ਹੁਣ ਕਰਾਂ ਕੀ, ਮੈਂ ਘਰਦਿਆਂ ਨੂੰ ਕੀ ਕਵਾਂ ਤੇ ਮੈਂ ਇਹਨੂੰ ਕੀ ਕਵਾਂ।
ਹਾਂਜੀ। ਸਮਝ ਨਹੀਂ ਲੱਗਦੀ ਕੁਛ ਵੀ। ਹਾਂਜੀ ਹਾਂਜੀ।
ਮੁਸ਼ਕਲ ਹੋ ਜਾਂਦੀ ਬੰਦੇ ਵਾਸਤੇ ਬਹੁਤ ਜ਼ਿਆਦਾ।
ਬਿਲਕੁਲ।
ਤੇ ਚਲੋ ਮੈਂ ਨਹੀਂ ਇੰਨਾ ਹੀ ਚੰਗਾ ਹੋ ਗਿਆ ਜਿਹੜੀ ਅਕਲ ਆ ਗਈ ਇਹਨੂੰ।
ਤੇ ਸ਼ੁਕਰ ਕਰਦੇ ਆ ਮਹਾਰਾਜ ਦਾ ਵੀ ਚਲੋ ਵਧੀਆ ਹੋ ਗਿਆ। ਹਾਂਜੀ ਹਾਂਜੀ।
ਅਜੇ ਵੀ ਛੇਤੀ ਟਾਈਮ ਨਾਲ ਹੀ ਅਕਲ ਆ ਗਈ, ਜੇ ਕਿਤੇ ਹੋਰ ਸਾਲ ਕੱਢਦੀ ਤੇ ਫਿਰ ਤੇ ਭਾਵੇਂ ਮੇਰੇ ਵਰਗੀ ਤਾਂ ਉਦਾਂ ਹੀ ਰਿੜ ਜਾਂਦੀ।
ਬਾਕੀ ਗੱਲਾਂ ਦੀ ਗੱਲਾਂ ਮੰਮੀ, ਵੈਸੇ ਤੇ ਮੈਂ ਕਦੀ ਨਾ ਵੱਡੇ ਵੀਰ ਨੂੰ ਜਵਾਬ ਨਹੀਂ ਦਿੱਤਾ, ਪਰ ਮੈਂ ਤੇ ਉਹਨਾਂ ਦੇ ਗਾੜੀ ਵੀ ਬੋਲਣ ਲੱਗ ਪਿਆ।
ਹੂੰ। ਇਹੋ ਤੇ ਗੱਲ ਦਾ ਮੈਨੂੰ ਫਿਕਰ ਸੀ ਵੀ ਇਹ ਕੀ ਬਣਿਆ, ਇਹ ਤਾਂ ਕਦੀ ਉਹਦੇ ਗਾੜੀ ਬੋਲਿਆ ਨਹੀਂ ਤੇ ਇਹ ਤੇ ਹੁਣ ਉਹਨੂੰ ਤਾੜ ਤਾੜ ਗੱਲਾਂ ਦਾ ਜਵਾਬ ਦਿੰਦਾ, ਕਦੀ ਪੈਲੀ ਵੰਡ ਦੋ, ਕਦੀ ਆਹ ਕਰ ਦੋ, ਕਦੀ ਇਹ ਸਾਡੇ ਘਰ ਦਾ ਕੀ ਬਣ ਗਿਆ। ਚਲੋ ਪੁੱਤ ਸ਼ੁਕਰ ਆ, ਫਿਰ ਵੀ ਸ਼ੁਕਰ ਆ ਛੇਤੀ ਮੋੜਾ ਪੈ ਗਿਆ।
ਹੂੰ ਚਲੋ। ਹਾਂਜੀ ਹਾਂਜੀ ਬਿਲਕੁਲ।
ਚਲੋ ਚੰਗਾ ਹੋ ਗਿਆ, ਮਹਾਰਾਜ ਨੇ ਮਿਹਰ ਕਰਤੀ। ਚਲੋ
ਚਲੋ ਬੈਠੋ ਤੁਸੀਂ, ਮੈਂ ਚਾਹ ਭੇਜਣਾ ਤੁਹਾਡੇ ਵਾਸਤੇ।
ਹਾਂ ਚੰਗਾ।
ਠੀਕ ਜੀ।
ਦੀਦੀ ਕੀ ਕਰਨ ਦੇ ਹੋ?
ਉਹ ਕਰਨਾ ਮੈਂ ਕੀ ਆ, ਮੈਂ ਸਬਜ਼ੀ ਲੱਗੀ ਹਾਂ ਬਣਾਉਣ।
ਕੋਈ ਨਾ, ਮੈਂ ਬਣਾ ਲੈਣੀ ਆ ਸਬਜ਼ੀ, ਤੁਸੀਂ ਕੋਈ ਹੋਰ ਕੰਮ ਕਰ ਲਓ।
ਚੱਲ ਮੈਂ ਕੱਪੜੇ ਕੁੱਪੜੇ ਧੋਲੇ ਸੀ, ਹੋਰ ਕੰਮ ਮੈਂ ਕੀ ਕਰਨਾ ਹੁਣ।
ਠੀਕ। ਉਹ ਕੋਈ ਗੱਲ ਨਹੀਂ ਦੀਦੀ, ਤੁਸੀਂ ਕੋਈ ਹੋਰ ਕੰਮ ਕਰ ਲਓ, ਜੇ ਨਹੀਂ ਕੰਮ ਤੁਸੀਂ ਰੈਸਟ ਕਰੋ, ਆ ਸਬਜ਼ੀ ਮੈਂ ਬਣਾ ਲਾਂਗੀ।
ਚੱਲ ਰੈਸਟ ਵੀ ਕਾਹਦੀ ਕਰਨੀ ਆ ਦੀਪ, ਮੈਂ ਕਦੇ ਦਿਨੇ ਰੈਸਟ ਨਹੀਂ ਕੀਤੀ। ਦਿਨੇ ਲੰਮੇ ਪੈ ਜਾਓ ਨਾ, ਸਰੀਰ ਸਗੋਂ ਏਦਾਂ ਲੱਗਦਾ ਜਿੱਦਾਂ ਬਿਮਾਰ ਹੋ ਗਏ ਹੁੰਦੇ ਆ।
ਉਹ ਕੋਈ ਨਾ, ਫਿਰ ਕੀ ਆ, ਅੱਜ ਮੈਂ ਕਹਿਣੀ ਆ ਤੇ ਕਰ ਲਓ ਤੁਸੀਂ।
ਚੱਲ ਜੇ ਤੂੰ ਕਹਿੰਨੀ ਆ ਤੇ ਤੂੰ ਹੀ ਕਰ ਲਾ ਰਸੋਈ ਦਾ, ਮੈਂ ਹੋਰ ਵੇਖ ਲੈਨੀ ਕੱਪੜੇ ਕੁੱਪੜੇ ਜੋੜਨ ਵਾਲੇ ਆ, ਮੈਂ ਤੈਅ ਲਾ ਕੇ ਤੇ ਉਹ ਰੱਖ ਲੈਨੀ ਆ।
ਹਾਂ, ਏਦਾਂ ਕਰ ਲਓ, ਮੈਂ ਸਬਜ਼ੀ ਨੂੰ ਤੜਕਾ ਕੀ ਕਿਹੜੀ ਸਬਜ਼ੀ ਬਣਾਉਣੀ ਆ?
ਸਬਜ਼ੀ ਕਰਨ ਕਹਿਣ ਡਿਆ ਸੀਗਾ ਵੀ ਚਣੇ ਖਾਣੇ ਆ ਤੇ ਕਾਲੇ ਚਣੇ ਮੈਂ ਭੇਏ ਆ, ਤੜਕਾ ਹੀ ਲਾਉਣਾ ਬਸ।
ਅੱਛਾ, ਚਲੋ ਕੋਈ ਨਹੀਂ, ਮੈਂ ਤੜਕਾ ਲਾ ਦਿੰਨੀ ਆ। ਤੇ ਨਾਲ ਫੁਲਕੇ ਲਾਣੇ ਕਿ ਜਾਂ ਚੌਲ ਬਣਾਉਣੇ ਆ?
ਚੱਲ ਠੀਕ ਆ। ਨਹੀਂ ਨਹੀਂ, ਚੌਲ ਰਹਿਣ ਦਿੰਨੇ ਆ, ਫੁਲਕੇ ਹੀ ਲਾ ਲਾਂਗੇ।
ਚਲੋ ਠੀਕ ਆ। ਠੀਕ ਆ।
ਚੌਲਾਂ ਨਾਲ ਇਹ ਆ ਵਾਈ ਜੀ ਆ ਤੇ ਨਾਲੇ ਮੰਮੀ ਨੇ ਖਾਣੇ ਨਹੀਂ ਹੁੰਦੇ, ਤੇ ਫਿਰ ਜੇ ਫੁਲਕੇ ਲਾਉਣ ਪਈਏ ਫਿਰ ਸਾਰਿਆਂ ਲਈ ਫੁਲਕੇ ਲਾ ਲੈਂਦੇ ਆ।
ਠੀਕ ਆ। ਚਲੋ ਕੋਈ ਨਹੀਂ ਦੀਦੀ, ਮੈਂ ਬਣਾਉਣੀ, ਤੁਸੀਂ ਰੈਸਟ ਕਰੋ ਜਾ ਕੇ।
ਚੱਲ ਠੀਕ ਆ, ਬਣਾ ਲਾ ਫਿਰ ਤੇਰੀ ਮਰਜ਼ੀ। ਮੈਂ ਤੇ ਕਿਹਾ ਕੋਈ ਨਹੀਂ ਮੈਂ ਕਰਾਉਂਦੀ ਤੇਰੇ ਨਾਲ, ਤੂੰ ਸਵੇਰ ਦਾ ਕਰਨੀ ਡਈ ਆ।
ਉਹ ਨਹੀਂ ਨਹੀਂ, ਲੈ ਦੱਸ ਆਹ ਕਿੰਨਾ ਕੁ ਕੰਮ ਆ।
ਚੱਲ ਕਰ ਲੈ ਫਿਰ ਤੂੰ।
ਇਹ ਵੀ ਮੇਰੀ ਕੋਈ ਸਕੀਮ ਆ, ਨਹੀਂ ਤੇ ਸਬਜ਼ੀ ਮੈਂ ਮੈਂ ਤਾਂ ਕਦੀ ਨਾ ਬਣਾਵਾਂ, ਪਰ ਨਾ ਤੁਹਾਨੂੰ ਆਪਣੇ ਵੱਲ ਕਰਨ ਵਾਸਤੇ ਨਾ ਮੈਨੂੰ ਸੌ ਪਾਪੜ ਵਾ ਵੇਲਣੇ ਪੈਣੇ ਆ, ਫੇਰ ਜਾ ਕੇ ਮੇਰਾ ਕੰਮ ਬਣਨਾ। ਕੋਈ ਨਾ, ਸਬਜ਼ੀ ਆ ਨਾ ਅੱਜ ਬਣਾ ਲੈਂਦੀ ਆ, ਨਾਲੇ ਨਾ ਸਬਜ਼ੀ ਇੱਦਾਂ ਦੀ ਬਣਾਉਂਗੀ ਜਿਹੜੀ ਇਹਨਾਂ ਨੂੰ ਪਸੰਦ ਘੱਟ ਲੱਗੂਗੀ, ਅੱਗੇ ਤੋਂ ਨਹੀਂ ਕਹਿਣਗੇ ਕਿ ਬਣਾ। ਪਰ ਨਹੀਂ, ਮੈਂ ਆਪਣਾ ਕੰਮ ਸਾਰਨਾ, ਹੁਣ ਬਣਾਉਂਦੀ ਆ।
ਦੀਪ, ਕੀ ਕਰਨ ਦੀ?
ਹਾਂਜੀ। ਕੁਛ ਨਹੀਂ, ਇੱਦਾਂ ਹੀ ਫ੍ਰੀ ਹੋ ਕੇ ਬੈਠੀ ਸੀ, ਸਬਜ਼ੀ ਬਣਾਈ ਸੀ ਤੇ।
ਮੁੱਕ ਗਿਆ ਕੰਮ?
ਹਾਂ, ਮੁੱਕ ਗਿਆ ਕੰਮ।
ਅੱਛਾ ਚੱਲ ਵਧੀਆ, ਚੰਗਾ ਕੀਤਾ ਜੀ।
ਹਾਂਜੀ।
ਟਾਈਮ ਨਾਲ ਮੁਕਾ ਲਿਆ ਤੇ ਟਾਈਮ ਨਾਲ ਵਿਹਲੇ ਹੋ ਗਏ।
ਆਹੋ, ਫਿਰ ਮੈਂ ਕਿਹਾ ਸਾਰਿਆਂ ਨੇ ਰੋਟੀ ਖਾਣੀ ਹੁੰਦੀ ਆ ਸਵੇਰੇ ਵੀ, ਫਿਰ ਸਵੇਰ ਦੀ ਤਾਂ ਕੰਮ ਨਿਬੇੜ ਲਈ ਦਾ ਨੌ ਵਜੇ ਹੀ, ਹੁਣ ਦੁਪਹਿਰਾਂ ਦਾ ਵੀ ਬਣ ਗਿਆ, ਹੁਣ ਰਾਤ ਦਾ ਚਲੋ ਬਾਅਦ 'ਚ ਚਾਰ ਕੁ ਵਜੇ ਬਣਾਵਾਂਗੇ।
ਚੱਲ ਵਧੀਆ, ਚੰਗੀ ਗੱਲ ਆ।
ਤੇ ਮੈਂ ਕਿਹਾ ਹੁਣ ਫ੍ਰੀ ਤੇ ਹੋ ਗਏ ਆ, ਇੱਦਾਂ ਕਰੀਏ ਸ਼ਹਿਰ ਹੋ ਕੇ ਆਈਏ।
ਹੂੰ ਹੂੰ ਸ਼ਹਿਰ ਕੀ ਕਰਨਾ?
ਮੈਂ ਕਿਹਾ ਚੱਲ ਇੱਕ ਅੱਧਾ ਸੂਟ ਬਣਾ ਲਿਆਉਂਦੀ।
ਅਜੇ ਰੁਕ ਜਾ, ਥੋੜ੍ਹਾ ਥੋੜ੍ਹੇ ਦਿਨ ਰੁਕ ਜਾ ਹਜੇ।
ਯਾਰ ਥੋੜ੍ਹੇ ਦਿਨ ਕਿਉਂ ਰੁਕ ਜਾ, ਹੁਣ ਸੂਟ ਬਣਾਵਾਂਗੇ, ਭਲਕੇ ਕੋਈ ਵਾ- ਵਿਆਹ ਸ਼ਾਦੀ ਆ ਜਾਂਦਾ, ਤੁਹਾਨੂੰ ਪਤਾ ਹੀ ਹੈ।
ਮੇਰੀ ਗੱਲ ਸੁਣ, ਜੇ ਚੰਗੀ ਬਣੀ ਆ ਨਾ ਤੇ ਚੰਗੀ ਬਣੀ ਰਹਿ।
ਹੂੰ। ਮੈਂ ਚੰਗੀ ਬਣੀ ਆ, ਮੈਨੂੰ ਪਤਾ ਏ।
ਅਜੇ ਯਾਰ ਥੋੜ੍ਹੇ ਦਿਨ ਹੋਏ ਆ ਤੈਨੂੰ ਕੰਮ ਕਰਦੀ ਨੂੰ, ਮੁੜ ਕੇ ਹੋਰ ਨਾ ਤੇਰੇ ਹੱਥੋਂ ਫੇਰ ਮੁਖਤਿਆਰੀ ਜਾਂਦੀ ਰਹੇ।
ਹੂੰ। ਉਹ ਮੁਖਤਿਆਰੀ ਦੀ ਗੱਲ ਨਹੀਂ ਹੈਗੀ, ਹੁਣ ਸਾਰਿਆਂ ਦੀ ਨਜ਼ਰਾਂ 'ਚ ਤੇ ਮੈਂ ਬੜੀ ਚੰਗੀ ਆ, ਠੀਕ ਹੈ ਨਾ?
ਹੂੰ।
ਜ਼ਰੂਰੀ ਥੋੜ੍ਹਾ ਆਪਾਂ ਸੂਟ ਕਹਿ ਕੇ ਜਾਣਾ ਕਿ ਆਪਾਂ ਸੂਟ ਲੈਣ ਚੱਲੇ ਹਾਂ। ਕਹਿਣਾ ਕਰੀਮਾਂ ਉਹ ਖਤਮ ਹੋ ਸਕਦੀ ਹੈ, ਕੋਈ ਫੇਸ ਵਾਸ਼ ਵਗੈਰਾ ਲੈਣਾ ਹੋਵੇ, ਕੋਈ ਸ਼ੈਂਪੂ ਹੀ ਖਤਮ ਹੋ ਗਿਆ ਹੋਵੇ ਆਪਣਾ।
ਮੇਰੀ ਗੱਲ ਸੁਣ, ਦੋ ਚਾਰ ਦਿਨ ਰੁਕ ਜਾ ਹਜੇ। ਅਜੇ ਤੇ ਦੋ ਦਿਨ ਹੋਏ ਆ ਤੈਨੂੰ ਕੰਮ ਕਰਦਿਆਂ ਨੂੰ। ਉਹਨਾਂ ਨੇ ਸ਼ਾਇਦ ਸੋਚਣਾ ਵਾ ਸ਼ਾਇਦ ਇਹ ਆਪਣੇ ਵਾਸਤੇ ਹੀ ਲੱਗੀ ਹੈ, ਇਹਨੂੰ ਆਪ ਸਭ ਕੁਝ ਚਾਹੀਦਾ ਵਾ ਤੇ ਤਾਂ ਕਰਕੇ ਲੱਗੀ ਆ ਵੀ ਮੈਂ ਦੋ ਕੁ ਦਿਨ ਕੰਮ ਕਰ ਲਾਂ ਤੇ ਮੈਨੂੰ ਆਹ ਸਮਾਨ ਮਿਲ ਜੇ, ਦੋ ਦਿਨ ਕੰਮ ਕਰ ਲਾਂ ਤੇ ਆਹ ਕੰਮ।
ਹੂੰ। ਨਹੀਂ, ਸਮਾਨ ਦੀ ਨਹੀਂ ਕੋਈ ਗੱਲ ਹੈਗੀ, ਸਮਾਨ ਦੀ ਨਹੀਂ ਕੋਈ ਗੱਲ। ਗੱਲ ਇਹ ਹੈ ਕਿ ਮੈਂ ਕਿਹਾ ਕਿ ਹੁਣ ਮੰਮੀ ਉਹਨਾਂ ਦੇ ਨਜ਼ਰਾਂ 'ਚ ਮੈਂ ਚੰਗੀ ਹਾਂ ਤੇ ਮੰਮੀ ਉਹਨਾਂ ਨੇ ਮੈਨੂੰ ਮਨਾ ਨਹੀਂ ਕਰਨਾ ਸ਼ਹਿਰ ਜਾਣ ਤੋਂ।
ਉਹ ਗੁਰੂ ਜੀ ਕਰਨਾ ਤਾਂ ਨਹੀਂ ਆ, ਪਰ ਮੈਂ ਤੈਨੂੰ ਕਹਿਣ ਡਿਆ ਨਾ ਵੀ ਥੋੜ੍ਹੇ ਦਿਨ ਰੁਕ ਜਾ ਹਜੇ।
ਚੱਲ ਮੈਂ ਸੋਚਿਆ ਸੀ ਜਾਵਾਂਗੇ, ਨਾਲੇ ਉੱਥੋਂ ਪੀਜ਼ਾ ਖਾ ਕੇ ਆਵਾਂਗੇ, ਤੁਸੀਂ ਤੇ ਗੱਲ ਹੀ ਸਾਰੀ।
ਉਹ ਮੇਰੀ ਗੱਲ ਸੁਣ, ਤੈਨੂੰ ਪੀਜ਼ਾ ਵੀ ਖਵਾ ਦੂੰਗਾ। ਤੂੰ ਇੱਕ ਸੂਟ ਲੈਣਾ ਨਾ, ਤਿੰਨ ਚਾਰ ਲੈ ਲਈ, ਪਰ ਥੋੜ੍ਹੇ ਦਿਨ ਖਲੋ ਜਾ ਹਜੇ।
ਹੂੰ ਹੂੰ ਠੀਕ ਆ। ਚਲੋ ਕੋਈ ਨਹੀਂ, ਫਿਰ ਜੇ ਤੁਸੀਂ ਕਹਿੰਦੇ ਹੋ ਤੇ ਫਿਰ ਦੋ ਚਾਰ ਦਿਨ ਖਲੋ ਖਲੋ ਜਾਂਦੇ ਹਾਂ।
ਆਹੋ, ਨਹੀਂ ਮੁੜ ਕੇ ਚੰਗਾ ਨਹੀਂ ਗਾ ਲੱਗਦਾ ਯਾਰ, ਫਿਰ ਉਹ ਉਹਨਾਂ ਨੇ ਸੋਚਣਾ ਸ਼ਾਇਦ ਆਪਣੇ ਫਾਇਦਿਆਂ ਵਾਸਤੇ ਲੱਗੇ ਆ।
ਹੂੰ। ਪਰ ਇੱਕ ਗੱਲ ਹੈਗੀ ਆ, ਘਰ ਦਾ ਮਾਹੌਲ ਹੁਣ ਵਧੀਆ ਹੋਇਆ ਜੇ ਮੈਂ ਚੰਗੀ ਬਣੀ ਆ ਤੇ ਹੈ ਨਾ, ਸਾਰੇ ਹੁਣ ਚਲੋ ਵਧੀਆ ਪਿਆਰ ਨਾਲ ਗੱਲਬਾਤ ਕਰਦੇ ਆ।
ਬਾਬਾ ਗਾੜੀ ਵੀ ਚੰਗੀ ਬਣੀ ਰਹੇ।
ਨਹੀਂ, ਮੈਂ ਚੰਗੀ ਬਣਨਾ।
ਹੋਰ ਨਾ ਚਾਰ ਦਿਨ ਚੰਗੇ ਕੱਟ ਲਏ ਤੇ ਮੁੜ ਕੇ ਫੇਰ ਅੱਗੇ ਵਾਂਗੂ ਲਾਲਾ ਲਾਲਾ ਲਾ ਕੇ।
ਉਹ ਬੱਸ ਕਰੋ, ਤੁਹਾਨੂੰ ਤੇ ਮੇਰੇ ਤੇ ਨਾ ਕਿਤੇ ਯਕੀਨ ਹੀ ਨਹੀਂ ਹੈਗਾ। ਆਹੋ।
ਯਕੀਨ ਕੀ ਦੱਸ, ਮੈਨੂੰ ਆਪਣੀ ਅੱਖਾਂ ਤੇ ਨੀ ਯਕੀਨ ਹੋਣ ਡਿਆ ਵੀ ਪਹਿਲਾਂ ਗੱਲ ਐਂ ਨੂੰ ਚੱਲਣ ਡਈ, ਹੁਣ ਐਂ ਨੂੰ ਚੱਲਣ ਡਿਆ ਵੀ ਇਹ।
ਉਹ ਕੋਈ ਗੱਲ ਨਹੀਂ, ਬੰਦਾ ਨਾ ਬੰਦੇ ਦੀ ਲਾਈਫ 'ਚ ਉਤਾਰ ਚੜ੍ਹਾਅ ਬਹੁਤ ਆਉਂਦੇ ਆ, ਕਈ ਵਾਰ ਬੰਦਾ ਸਮਝ ਜਾਂਦਾ ਹੈ, ਸੋ ਟੈਨਸ਼ਨ ਨਾ ਲਵੋ, ਕੋਈ ਗੱਲ ਨਹੀਂ।
ਹੂੰ।
ਜਾਓ ਹੁਣ ਦੇਖੋ ਭਾਜੀ ਬਾਹਰ ਹੈ, ਕੰਮ ਕਾਰ ਹੋਵੇ ਤੇ ਭਾਜੀ ਨੂੰ ਪੁੱਛ ਲਓ ਤੇ ਕਰ ਲਓ ਤੁਸੀਂ ਵੀ।
ਹਾਂ, ਜੇ ਮੈਂ ਆਇਆ ਹੀ ਇੱਕ ਕੰਮ ਕਰਕੇ ਆਇਆ ਵਾਂ, ਇੱਕ ਦੋ ਕਰਨ ਵਾਲੇ ਆ ਤੇ ਮੈਂ ਕਿਹਾ ਚੱਲ ਕਰ ਆਉਣਾ ਜਾ ਕੇ।
ਜਾਓ ਫਿਰ ਕਰਿਆਓ, ਫਿਰ ਆਣ ਕੇ ਰੋਟੀ ਮੈਂ ਤੁਹਾਨੂੰ ਦਿੰਦੀ ਹਾਂ ਗਰਮ ਕਰਕੇ।
ਚੱਲ ਠੀਕ ਆ, ਮੈਂ ਕਿਹਾ ਬੈਠੀ ਆ ਪੁੱਛਾਂ ਸਹੀ ਰੋਟੀ ਪਾਣੀ ਕਰ ਲਿਆ ਕਿ ਨਹੀਂ।
ਹਾਂ ਹਾਂ ਠੀਕ ਆ।
ਚੱਲ ਚੰਗੀ ਗੱਲ ਆ।
ਚੰਗੀ ਤੇ ਮੈਂ ਬਣੀ ਆ, ਪਰ ਨਾ ਥੋੜ੍ਹੇ ਟਾਈਮ ਲਈ। ਇਹਨਾਂ ਨੂੰ ਲੱਗਦਾ ਹਰੇ ਇਹਨੇ ਸਾਰਾ ਸਾਰਾ ਦਿਨ ਕੰਮ ਹੀ ਕਰਨਾ। ਮੈਂ ਤਾਂ ਆਪਣੀ ਸਕੀਮ ਨੂੰ ਨਾ ਸਿਰੇ ਚੜ੍ਹਾਉਣ ਦੀ ਕੋਸ਼ਿਸ਼ ਕਰਨੀ ਆ। ਮੇਰੀ ਸਕੀਮ ਸਿਰੇ ਚੜ੍ਹ ਗਈ ਨਾ, ਫੇਰ ਸਾਰਾ ਟੱਬਰ ਅੱਗੇ ਪਿੱਛੇ ਹੋਣਾ ਮੇਰੇ। ਹੁਣ ਨਾ ਤੁਹਾਡੇ ਸਾਹਮਣੇ ਵੀ ਮੈਨੂੰ ਨਾ ਮਿੱਠੀ ਬਣ ਕੇ ਗੱਲ ਕਰਨੀ ਪੈਣੀ ਹੈ, ਕਿਉਂਕਿ ਤੁਹਾਨੂੰ ਵੀ ਮੈਂ ਦੱਸ ਨਹੀਂ ਸਕਦੀ, ਤੁਹਾਡੇ ਫਿਰ ਵੀ ਘਰ ਦੇ ਆ ਨਾ, ਤਾਂ ਕਰਕੇ। ਪਰ ਨਾ ਕੋਈ ਗੱਲ ਨਹੀਂ, ਟਾਈਮ ਆਉਣ ਦਿਓ, ਵੇਖਿਓ ਸਹੀ ਮੈਂ ਬਣਾਉਂਦੀ ਕੀ ਸਾਰਿਆਂ ਦਾ।
ਸੁਖਜਿੰਦਰ, ਤੂੰ ਲੰਮਾ ਪਿਆ ਵਾ ਹੈਂ?
ਆ ਜਾਓ ਬੀਜੀ।
ਮੈਂ ਲੰਮਾ ਕਿਉਂ ਪਿਆ ਵਾਂ, ਕੀ ਗੱਲ ਵਾ?
ਲੰਮੇ ਕੀ ਪੈਣਾ, ਮੈਨੂੰ ਹੋਸ਼ ਹੀ ਨਹੀਂ ਆਉਂਦੀ, ਮੇਰਾ ਸਿਰ ਹੀ ਬੜਾ ਭਾਰਾ ਭਾਰਾ ਰਹਿੰਦਾ।
ਲੈ ਦੱਸ, ਕੀ ਗੱਲ ਹੋ ਗਈ ਸਿਰ ਨੂੰ?
ਪਤਾ ਨਹੀਂ ਆ ਦੋ ਤਿੰਨ ਦਿਨ ਹੋ ਗਏ ਆ, ਮੇਰਾ ਤਾਂ ਬਾਹਰ ਜਾਣ ਨੂੰ ਦਿਲ ਹੀ ਨਹੀਂ ਕਰਦਾ ਵੀ ਅੰਦਰ ਹੀ ਲੰਮਾ ਪਿਆ ਰਿਹਾ ਪੱਖਾ ਲਾ ਕੇ।
ਹੂੰ ਲੈ ਦੱਸ, ਤੇ ਏਦਾਂ ਤੇ ਫਿਰ ਗੁਜ਼ਾਰਾ ਵਾ? ਤੂੰ ਦਵਾਈ ਲਿਆਉਣੀ ਸੀ, ਕਣਕ ਬੀਜਣ ਵਾਲੀ ਆ, ਪੈਲੀ ਸੁੱਕ ਜੇਗੀ, ਵੱਤ ਸੁੱਕ ਜੂ, ਫਿਰ ਕੀ ਫਾਇਦਾ ਬੀਜਣ ਦਾ?
ਉਹ ਚੱਲ ਕੋਈ ਗੱਲ ਨਹੀਂ ਬੀਜੀ, ਕਿਤੇ ਬੀਪੀ ਵੱਧ ਵੁੱਧ ਜਾਂਦਾ ਵਾ ਜਾਂ ਸਮਝ ਨਹੀਂ ਆਈ ਵੀ ਬਣਿਆ ਕੀ ਆ ਮੇਰੇ ਨਾਲ। ਜੇ ਮੈਂ ਉੱਥੇ ਡਾਕਟਰ ਕੋਲ ਗਿਆ ਵਾਂ ਤੇ ਉਹ ਕਹਿੰਦਾ ਬੀਪੀ ਵੀ ਤੇਰਾ ਠੀਕ ਵਾ।
ਹੂੰ ਅੱਛਾ।
ਮੈਂ ਯਾਰ ਮੇਰਾ ਸਿਰ ਬੜਾ ਭਾਰਾ ਰਹਿੰਦਾ ਵਾ।
ਆਹੋ।
ਉਹ ਕਹਿੰਦਾ ਉੱਦਾਂ ਹੀ ਕਿਸੇ ਵੇਲੇ ਹੋ ਜਾਂਦਾ ਵਾ। ਮੈਂ ਕਿਹਾ ਚੱਲ ਦੋ ਦਿਨ ਰੈਸਟ ਕਰਕੇ ਵੇਖ ਲੈਂਦਾ।
ਨਹੀਂ, ਏਦਾਂ ਕਿੱਦਾਂ ਹੋ ਜਾਂਦਾ ਵਾ? ਜਿੰਨਾ ਚਿਰ ਕੋਈ ਨੁਕਸ ਨਾ ਹੋਵੇ ਜਾਂ ਬੀਪੀ ਵਧਿਆ ਹੋਵੇ ਜਾਂ ਘਟਿਆ ਹੋਵੇ ਜਾਂ ਬੁਖਾਰ ਹੋਵੇ, ਫੇਰ ਹੀ ਹੁੰਦਾ ਸਿਰ ਨੂੰ ਕੁਛ, ਏਦਾਂ ਥੋੜਾ ਹੁੰਦਾ ਵਾ।
ਇਹ ਤਾਂ ਹੁਣ ਡਾਕਟਰ ਦੇ ਕਹਿਣ ਤੇ ਹੀ ਆ।
ਨਹੀਂ, ਏਦਾਂ ਨੀ ਗੱਲ ਬਣਦੀ।
ਮੈਂ ਤਾਂ ਉਹਨੂੰ ਆਖਿਆ ਮੈਂ ਯਾਰ ਬਦਲੂ ਜਿਹਾ ਚੜਿਆ ਮੇਰੇ ਸਿਰ ਨੂੰ, ਸਮਝ ਨਹੀਂ ਆਈ ਵੀ ਕੀ ਬਣਿਆ।
ਆਹੋ।
ਉਹ ਕਹਿੰਦਾ ਵੀ ਰੈਸਟ ਵਾਲੀ ਉਹਨੇ ਦਵਾਈ ਦੇਤੀ ਉਹ ਗੈਸ ਜੇ ਦੀ, ਤੇ ਖਰੇ ਨੀਂਦ ਵਾਲੀ ਇੱਕ ਅੱਧੀ ਗੋਲੀ ਪਾਈ, ਉਹਦੇ ਨਾਲ ਹੀ ਫਿਰ ਨੀਂਦ ਆਈ ਜਾਂਦੀ ਹੈ।
ਹੋਰ ਕੇ ਲੈ ਉਹ ਉਹਦੇ ਨਾਲ ਹੋਸ਼ ਹੀ ਨੀ ਸਗੋਂ ਆਉਣੀ ਜਦੋਂ ਉਂਤਰੀ ਗੋਲੀ ਨੀਂਦ ਦਵਾਈ ਨਾ।
ਉਹ
ਹੈਂ, ਹੋਰ ਕੇ ਡਾਕਟਰ ਕੋਲ ਵੇਖ ਲੈਣਾ ਚੈੱਕ ਕਰਾ ਕੇ।
ਹੋਰ ਫਿਰ ਕਦੇ ਵੇਖ ਲੈਣਾ ਚੈੱਕ ਕਰਾ ਕੇ ਕੀ ਬਣਦਾ ਵਾ।
ਆਹੋ, ਕਈ ਵਾਰੀ ਨਹੀਂ ਇੱਕ ਨੂੰ ਪਤਾ ਲੱਗਦਾ।
ਪਰ ਬੀਜੀ ਅਜੇ ਤੱਕ ਮੇਰੇ ਨਾਲ ਇਹ ਕੰਮ ਕਦੀ ਹੋਇਆ ਨਹੀਂ।
ਆਹੋ, ਇਹੋ ਤੇ ਮੈਂ ਵੀ ਸੋਚਣ ਡਈ ਆ ਵੀ ਏਦਾਂ ਤੇ ਕਦੀ ਅੱਗੇ ਹੋਈ ਨੀ ਨਾ, ਕਦੇ ਇੰਨਾ ਚਿਰ ਤੋਂ ਲੰਮਾ ਹੀ ਪੈਂਦਾ ਹਾਂ, ਆਪਣੇ ਕੰਮ ਨਾਲ ਵਾਸਤਾ ਸੀ ਵੀ ਆਹ ਵੀ ਕਰ ਲਈਏ, ਉਹ ਵੀ ਕਰ ਲਈਏ, ਇਹ ਕੀ ਗੱਲ ਬਣੀ ਆ? ਮੈਂ ਤੇ ਹਾਰ ਕੇ ਉੱਠ ਕੇ ਆਈ ਆ ਵੀ ਇਹ ਤੇ ਉੱਠਣ ਹੀ ਨੀ ਡਿਆ ਅੰਦਰੋਂ ਬਾਹਰ।
ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ, ਮੇਰਾ ਸਿਰ ਹੀ ਨਹੀਂ ਭਾਰਾ ਭਾਰਾ ਜਿਹਾ ਤੇ ਉੱਠਣ ਨੂੰ ਦਿਲ ਨਹੀਂ ਕਰਦਾ। ਉਹ ਜਿੰਨਾ ਚਿਰ ਲੰਮਾ ਪਿਆ ਰਹਿੰਦਾ ਤੇ ਠੀਕ ਰਹਿੰਦਾ, ਨਹੀਂ ਤੇ ਫਿਰ ਉੱਦਾਂ ਹੀ ਹੋਣ ਲੱਗ ਪੈਂਦਾ।
ਠੀਕ। ਇਹ ਕੀ ਚੱਕਰ ਹੋਇਆ ਜਦੋਂ ਬੀਪੀ ਵੀ ਨੀ ਵਧਿਆ, ਇਹ ਚੱਕਰ ਕੀ ਬਣਿਆ? ਤੂੰ ਏਦਾਂ ਕਰ, ਦੂਜੇ ਡਾਕਟਰ ਕੋਲ ਭਲਾ ਇੱਕ ਵਾਰੀ ਚੈੱਕ ਕਰਾ ਕੇ ਸ਼ੱਕ ਕੱਢ ਹਾਂ ਤੇ ਫੇਰ ਵੇਖਦੇ ਆ ਵੀ ਕੀ ਗੱਲ ਵਾ।
ਚੱਲ ਤੁਹਾਡੇ ਕਹਿਣ ਤੇ ਮੈਂ ਕਰਾ ਲੈਣਾ ਚੈੱਕ, ਕੀ ਕਹਿੰਦਾ।
ਨਹੀਂ ਆਹੋ, ਜੇ ਚਲੋ ਕਈ ਵਾਰੀ ਇੱਕ ਨਹੀਂ ਪਤਾ ਲੱਗਦਾ ਕਿਸੇ ਡਾਕਟਰ ਨੂੰ ਕਈਆਂ ਨੂੰ, ਤੇ ਚਲੋ ਹੋਰ ਕੋਲ ਵੇਖ ਲਓ ਚੈੱਕ ਕਰਾ ਕੇ।
ਚੱਲ ਕੋਈ ਗੱਲ ਨਹੀਂ, ਕਰਾ ਲੈਣਾ।
ਪੁੱਤ ਅੰਦਰ ਲੰਮੇ ਪਿਆਂ ਤੇ ਗੁਜ਼ਾਰਾ ਨਹੀਂ ਹੋਣਾ, ਬਾਹਰ ਕੰਮ ਧੰਦੇ ਦੇ ਦਿਨ ਨੇ, ਕਿੱਦਾਂ ਗੁਜ਼ਾਰਾ ਹੋਣਾ ਵਾ?
ਓਏ ਆਹੋ ਮੈਨੂੰ ਵੀ ਪਤਾ ਵਾ ਬਾਹਰ ਕਣਕ ਕੁਣਕ ਦਾ ਕੰਮ ਵਾ, ਪਰ ਹੁਣ ਮੇਰੀ ਸਿਹਤ ਹੀ ਨਹੀਂ ਠੀਕ ਤੇ ਮੈਂ ਕੀ ਕਰਾਂ।
ਆਹੋ, ਇਹ ਤੇ ਗੱਲ ਤੇਰੀ ਠੀਕ ਵਾ, ਜੇ ਸਰੀਰ ਠੀਕ ਨਾ ਹੋਊਗਾ ਤੇ ਕੰਮ ਕਿੱਦਾਂ ਕਰਨਾ ਵਾ? ਕੰਮ ਤੇ ਸਰੀਰ ਠੀਕ ਹੀ ਹੋਊ ਤੇ ਫੇਰ ਹੀ ਕੰਮ ਹੋਣਾ ਵਾ।
ਚੱਲ ਕੋਈ ਗੱਲ ਨਹੀਂ ਆ, ਬਖਾਲਦਾ ਇੱਕ ਵਾਰੀ ਮੈਂ ਡਾਕਟਰ ਨੂੰ ਭਲਾ ਕੀ ਕਹਿੰਦਾ, ਜੇ ਕਹੂਗਾ ਤੇ ਫਿਰ ਦਵਾਈ ਬਦਲ ਕੇ ਵੇਖ ਲਾਂਗੇ।
ਹੁਣ ਹਾਂ ਅੱਛਾ, ਦਵਾਈ ਦਿੱਤੀ ਹੁਣ ਉਹਨੇ?
ਉਹ ਦਵਾਈ ਦਿੱਤੀ ਆ, ਹੁਣ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਉਹ ਚ ਪਾਇਆ ਤੇ ਕੀ ਨਹੀਂ ਉਹਨੇ।
ਕੀ ਪਤਾ ਕਿੱਦਾਂ ਦੀ ਦਵਾਈ ਦਿੱਤੀ ਹੈ ਜਿਹੜੀ ਸਗੋਂ ਨੀਂਦ ਆਈ ਜਾਣ ਡਈ ਆ।
ਅਹ ਤੁਸੀਂ ਲਖਬੀਰ ਨੂੰ ਕਹਿਣਾ ਸੀ ਫਿਰ ਕਣਕ ਕੁਣਕ ਦਾ ਵੇਖ ਲੈਂਦਾ।
ਤਾਂ ਆਹ ਵੇਖਨੀ ਆ ਫਿਰ ਮੈਂ ਹੁਣ ਉਹਨੂੰ ਕਹਿੰਦੀ ਆ ਵੀ ਉਹ ਵੀਰ ਤੇਰਾ ਤਾਂ ਠੀਕ ਨੀ ਗਾ ਤੇ ਤੂੰ ਝਾਤੀ ਮਾਰ, ਪੈਲੀ ਨਾ ਸੁੱਕ ਜੇ ਤੇ ਕਣਕ ਬਜਾ ਲਾ।
ਆ ਮੈਨੂੰ ਇਹ ਆ ਵੀ ਬੱਤਰੀ ਨਾ ਸੁੱਕ ਜੇ।
ਆਹ ਬੱਤਰ ਸੁੱਕ ਗਿਆ ਤੇ ਮੁੜ ਕੇ ਪੁੱਤ ਪਾਣੀ ਲਾ ਕੇ ਕਦੋਂ ਬੱਤਰ ਆਉਣੀ ਆ, ਫਿਰ ਤਾਂ ਲੇਟ ਹੋ ਜਾਣੀ ਆ।
ਆਹੋ ਲੇਟ ਹੋ ਜਾਣੀ ਆ।
ਆਹੋ, ਉਹਨੂੰ ਕਹਿੰਨੀ ਆ ਫਿਰ ਮੈਂ, ਤੂੰ ਕਰ ਲਾ ਰੈਸਟ ਫਿਰ ਮੁੜ ਕੇ ਫਿਰ ਨਾ ਤੇ ਉਹਨੂੰ ਘਲਾਉਣੀ ਆ ਤੇਰੇ ਨਾਲ ਮੈਂ, ਤੇ ਫਿਰ ਇੱਕ ਵਾਰੀ ਚੈੱਕ ਹੋਰ ਕਰਾ ਕੇ ਆਓ ਡਾਕਟਰ ਕੋਲ।
ਚਲੋ ਠੀਕ ਆ, ਚਲੋ ਠੀਕ ਆ।
ਆਹੋ, ਕੀ ਗੱਲ ਆ।
ਕਿਹਦਾ ਫੋਨ ਆ ਗਿਆ ਵਾ? ਇਹਨੂੰ ਹੁਣ ਦੱਸ ਮੈਂ ਕੀ ਜਵਾਬ ਦੇਵਾਂ? ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਸੁਣਾਓ, ਠੀਕ ਠਾਕ? ਬਸ ਬੜਾ ਵਧੀਆ ਆਪਣਾ ਵੀ। ਕਰਨਾ ਕੁਰਨਾ ਕੀ ਆ, ਬਸ ਇਹੋ ਘਰਾਂ ਦੇ ਕੰਮ ਤੁਹਾਨੂੰ ਪਤਾ ਹੀ ਆ। ਹਾਂਜੀ, ਬੀ ਲੈਣ ਜਾਣਾ, ਬੀ ਤੇ ਖਾਦ। ਚਲੋ ਕੋਈ ਗੱਲ ਨਹੀਂ, ਵੇਖ ਲੈਨੇ ਆ। ਤੇ ਮੇਰੀ ਗੱਲ ਸੁਣ, ਕਿੰਨੇ ਕੁ ਦਾ ਆਊਗਾ ਯਾਰ? ਤੀਹ ਪੈਂਤੀ ਹਜ਼ਾਰ ਰੁਪਇਆ ਕੋਲ ਚਾਹੀਦਾ। ਚਲੋ ਕੋਈ ਗੱਲ ਨਹੀਂ, ਮੈਂ ਨਾ ਘਰ ਵੇਖਦਾ ਵਾਂ ਵੀ ਪੈਸੇ ਹੈਗੇ ਆ ਕਿ ਜਾਂ ਕਿੱਦਾਂ ਵਾ। ਉਹ ਨਹੀਂ, ਝੋਨਾ ਤੇ ਯਾਰ ਸੁੱਟਿਆ ਉਹ ਤੇ ਤੇਰੀ ਮੈਂ ਗੱਲ ਮੰਨਦਾ ਵਾਂ। ਉਹ ਆੜ੍ਹਤੀਆ ਕਹਿਣ ਡਿਆ ਔਨਲਾਈਨ ਹੋ ਗਿਆ ਕੰਮ, ਉਹਦੇ 'ਚ ਪੈਣੇ ਆ ਖਾਤੇ 'ਚ ਹੀ, ਅਕਾਊਂਟ ਵਿੱਚ ਹੀ ਆਉਣੇ ਤੇਰੇ। ਅਜੇ ਤੱਕ ਤਾਂ ਨਹੀਂ ਆਏ। ਆਹੋ, ਚੌਦਾਂ ਪੰਦਰਾਂ ਦਿਨ ਹੋ ਗਏ ਆ। ਤੇ ਯਾਰ ਤੁਹਾਨੂੰ ਵੀ ਪਤਾ ਇਸ ਗੱਲ ਦਾ ਵੀ ਘਰਾਂ ਦੇ ਵਿੱਚ ਇੰਨੇ ਪੈਸੇ ਥੋੜ੍ਹੇ ਰੱਖੇ ਆ। ਹੋਇਆ ਕਿਤੇ ਪੰਜ ਸੱਤ ਦਸ ਹਜ਼ਾਰ ਰੁਪਇਆ ਹੋਊਗਾ। ਹੁਣ ਤੁਸੀਂ ਵੀ ਕਹਿਣ ਡੇ ਪੈਂਤੀ ਚਾਲੀ ਹਜ਼ਾਰ ਰੁਪਇਆ ਤੇ ਕੋਲ ਚਾਹੀਦਾ ਹੀ ਆ। ਚੱਲ ਕੋਈ ਨਹੀਂ, ਫੇਰ ਵੀ ਇਹ ਤੂੰ ਕਹਿੰਦਾ ਵਾ ਤੇ ਮੈਂ ਇੱਕ ਵਾਰੀ ਵੇਖ ਲੈਂਦਾ ਵਾ ਕਿ ਘਰ ਇੰਨੇ ਪੈਸੇ ਹੈਗੇ ਆ। ਉਹ ਯਾਰ ਦੋਸਤ ਵੀ ਭਰਾ ਕੌਣ ਦਿੰਦਾ ਹੀ ਅੱਜ ਕੱਲ੍ਹ, ਜਿਹਨੂੰ ਹੱਥ ਲਾਓ ਉਹ ਕਹਿੰਦਾ ਵੀ ਮੈਂ ਯਾਰ ਫਲਾਣੇ ਦੇ ਦੇਣੇ ਸੀ, ਢਿੰਗੜੇ ਦੇ ਦੇਣੇ ਸੀ। ਹਾਂ, ਉਹ ਚੱਲ ਇੱਦਾਂ ਕਰਦੇ ਆ ਵਾ, ਜਿੰਨੇ ਕੁ ਪੈਸੇ ਆਪਣੇ ਕੋਲ ਆ ਨਾ, ਉਨੇ ਕੁ ਲੈ ਆਉਂਦੇ ਬੀਬਾ, ਬਾਕੀ ਫੇਰ ਵੇਖੀ ਜਾਊਗੀ ਗਾੜੀ ਕੀ ਬਣਦਾ। ਹਾਂਜੀ। ਉਹ ਯਾਰ ਆੜ੍ਹਤੀਏ ਦੇ ਅੱਗੇ ਵੀ ਪੈਸੇ ਦੇਣ ਵਾਲੇ ਯਾਰ, ਉਹਨੂੰ ਹੁਣ ਮੈਂ ਕੀ ਕਵਾਂ? ਉਹਨੇ ਕਹਿਣਾ ਪਹਿਲੇ ਤੇ ਲਾ ਲਾ ਫੇਰ ਆ ਗਿਆ। ਚੱਲ ਕੋਈ ਗੱਲ ਨਹੀਂ, ਮੈਂ ਫੇਰ ਵੀ ਕੋਈ ਹੀਲਾ ਵਸੀਲਾ ਕਰਦਾ ਵਾਂ, ਫਿਰ ਮੈਂ ਤੈਨੂੰ ਕਰਦਾ ਫੋਨ। ਠੀਕ ਆ, ਠੀਕ ਆ, ਠੀਕ ਆ। ਉਹ ਨਹੀਂ, ਛੇਤੀ ਕਰ ਦੂੰਗਾ ਯਾਰ। ਹਾਂਜੀ, ਠੀਕ ਆ, ਠੀਕ ਆ। ਹੁਣ ਇਹਨੂੰ ਮੈਂ ਕੀ ਦੱਸਾਂ ਵੀ ਕੀ ਲਿਆਉਣਾ ਤੇ ਕੀ ਨਹੀਂ ਲਿਆਉਣਾ। ਘਰ ਦੇ ਵਿੱਚ ਪਿਆ ਵਾ ਖਲਾਰਾ। ਲਖਬੀਰ ਕਹਿਣ ਡਿਆ ਮੈਂ ਕਣਕ ਆਪਣੀ ਬੀਜਣੀ ਆ। ਹੁਣ ਕੀ ਕਰਾਂ ਇਹਨੂੰ, ਕਿੱਦਾਂ ਕਿੱਦਾਂ ਸਮਝਾਵਾਂ? ਘਰ ਵੀ ਇੰਨੇ ਪੈਸੇ ਕਿੱਥੋਂ ਆਉਣੇ ਆ? ਚੱਲ ਵੇਖੀ ਜਾਊਗੀ, ਵੇਖ ਕੇ ਦਸ ਮਿੰਟ ਠਹਿਰ ਕੇ ਤੇ ਮੁੜ ਕੇ ਫੋਨ ਕਰ ਦੂੰਗਾ ਵੀ ਨਹੀਂ ਯਾਰ ਤੂੰ ਲੈ ਆ, ਮੇਰੇ ਕੋਲ ਨਹੀਂ ਅੱਜ ਜਾਇਆ ਜਾਣਾ। ਇਹੋ ਪੱਜ ਮਾਰਨਾ ਪੈਣਾ ਵਾ।